ਕੇ ਵਿਖਾ ਦਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾਉਣੀ ਆ, ਜੋਲੀ ਡੇਅਰੀ ਫਾਰਮ ਤੋਂ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਆ ਤੇ ਮਿਲਕਿੰਗ, ਲਾਈਵ ਮਿਲਕਿੰਗ ਤੁਹਾਨੂੰ ਦਿਖਾਉਣੀ ਆ, ਜਿਸ ਤਰ੍ਹਾਂ ਆਪਾਂ ਚਵਾਉਣਾ ਵਾ ਦੁੱਧ। ਹੁਣੇ ਆਪਾਂ ਜਿਹੜੀ ਪਹਿਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਸੀ, ਇਹਨਾਂ ਸਾਰੀਆਂ ਗਾਵਾਂ ਦੀ ਪ੍ਰੋਪਰ ਵੀਡੀਓ ਆਪਾਂ ਜਿਹੜੀ ਪਹਿਲਾਂ ਬਣਾਈ ਆ, ਪ੍ਰੋਪਰ ਵੀਡੀਓ ਜਿਹੜੀ ਆਪਾਂ ਸਾਰੀਆਂ ਕੱਲੀ ਕੱਲੀ ਗਾਂ ਤੋਰ ਕੇ ਤੁਹਾਨੂੰ ਦਿਖਾਈ ਆ। ਸਾਰੀਆਂ ਜਿਹੜੀਆਂ ਇਸ ਟਾਈਮ ਮੌਕੇ ਤੇ 40 ਲੀਟਰ ਤੋਂ ਪਲੱਸ ਦੁੱਧ ਜਿਹੜਾ ਮੌਕੇ ਤੇ ਤਿਆਰ ਆ। ਤੇ ਗੱਲਬਾਤ ਹੁਣ ਆਪਾਂ ਜੋਲੀ ਭਾਈ ਨਾਲ ਕਰਦੇ ਆ ਤੇ ਮਿਲਕਿੰਗ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ। ਨਾਮ ਦੱਸ ਦੇ ਕਰੀ ਆਪਣਾ।
ਮੇਰਾ ਅੰਕੁਸ਼ ਜੋਲੀ ਨਾਮ ਹੈ, ਜੋਲੀ ਡੇਅਰੀ ਫਾਰਮ।
ਹਾਂਜੀ, ਠੀਕ ਹੈ।
ਹਾਂਜੀ।
ਤੇ ਅਬ ਮਿਲਕਿੰਗ ਕਰਾਉਣੀ ਫਿਰ ਅੱਜ ਆਪਾਂ?
ਬਿਲਕੁਲ ਜੀ, ਕਰਾਣੀ ਹੈ।
ਇਹ ਕਿਉਂ ਆਪਾਂ ਨੂੰ ਲੱਗਿਆ ਕਿ ਮਿਲਕਿੰਗ ਕਰਾਈਏ ਆਪਾਂ?
ਦੇਖੋ ਜੀ, ਪਤਾ ਕੀ ਗੱਲ ਹੈ ਕਿ ਮਤਲਬ ਕਿ ਕਦੀ ਕਦਾਰ ਕਈਆਂ ਦੇ ਵੀ ਦਿਲ ਦੇ ਵਿੱਚ ਵਹਿਮ ਹੁੰਦਾ ਤੇ ਕਈਆਂ ਦੇ ਵੀ ਦਿਮਾਗ ਦੇ ਵਿੱਚ ਕੀੜਾ ਹੁੰਦਾ।
ਹਾਂਜੀ। ਹਾਂਜੀ,
ਤੇ ਵਹਿਮ ਤੇ ਕੀੜਾ ਜਦੋਂ ਕੱਢ ਦੇਣਾ ਚਾਹੀਦਾ, ਜ਼ਿਆਦਾ ਵਧੀਆ ਰਹਿੰਦਾ ਕਿ ਮਤਲਬ ਕਿ ਇਹ ਬੰਦਾ ਕਹਿੰਦਾ ਕਿ ਮੈਂ ਬਰੀਡ ਤੇ ਹੀ ਕੰਮ ਕਰਦਾ ਤੇ ਇਹਦੀਆਂ ਗਾਵਾਂ ਦੁੱਧ ਦਿੰਦੀਆਂ ਕਿ ਨਹੀਂ ਦਿੰਦੀਆਂ, ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੇ ਕਰਨਾ ਚਾਹੀਦਾ ਕਿ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਆਪਣਾ ਭਰਾ ਹੈਗਾ ਸੁਨੀਲ ਹੋਣੀ, ਤੇ ਉਹਨਾਂ ਦੀ 81 ਕਿਲੋ ਦੁੱਧ ਕੱਢ ਗਈ ਗਾਂ।
ਹਾਂਜੀ ਹਾਂਜੀ।
ਤੇ ਹੁਣ ਤੇ ਗੱਲਾਂ ਕਰਨ ਵਾਲੀ ਰਹਿ ਹੀ ਨਹੀਂ ਗਈਆਂ ਕਿ ਗਾਈ ਇੰਨਾ ਦੁੱਧ ਕੱਢਦੀ ਕਿ ਨਹੀਂ ਕੱਢਦੀ।
ਹਾਂਜੀ ਹਾਂਜੀ।
40 ਲੱਖ ਰੁਪਏ ਦੀ ਆਫਰ ਲਾਤੀ ਇਹ ਗਾਂ ਦੀ, ਤੇ ਅਗਲਿਆਂ ਨੇ ਗਾਂ ਨਹੀਂ ਵੇਚੀ।
ਠੀਕ ਹੈ। ਠੀਕ ਹੈ।
ਤੇ ਮਤਲਬ ਕਿ ਇਹ ਕੋਈ ਛੋਟੀਆਂ ਗੱਲਾਂ ਨਹੀਂ ਹੁੰਦੀਆਂ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ 40 ਲੱਖ ਰੁਪਈਆ ਤੇ ਮਤਲਬ ਕਿ ਬਰੀਡ ਜਿਹੜੀ ਉਹਨਾਂ ਨੇ ਸਾਂਭੀ ਹੈ ਤੇ ਅੱਜ ਇੰਨੇ ਪੈਸੇ ਵਟਾਉਣ ਡਈ ਹੈ।
ਹਾਂਜੀ, ਠੀਕ ਹੈ।
ਤੇ ਕਹਿਣ ਦਾ ਭਾਵ ਹੈ ਕਿ ਜਿਹੜਾ ਬੰਦਾ ਬਰੀਡ ਤੇ ਕੰਮ ਕਰੂਗਾ ਤੇ ਉਹਦਾ ਫਿਊਚਰ ਆਉਣ ਵਾਲਾ ਬਹੁਤ ਬ੍ਰਾਈਟ ਹੋਊਗਾ।
ਮਿਹਨਤ ਕੀਤੀ ਆ ਨਾ ਉਹਨਾਂ ਨੇ।
ਮਿਹਨਤ ਕੀਤੀ ਹੈ, ਮਤਲਬ ਕਿ ਕੰਮ ਤੇ ਕਰਨਾ ਹੀ ਹੈ ਫਿਰ।
ਹਾਂਜੀ,
ਪੱਠੇ ਦੇ ਵੇਖੋ 20-25 ਲੀਟਰ ਵਾਲੀ ਨੂੰ ਵੀ ਪਾਣੇ ਪੈਣੇ ਤੇ ਪੱਠੇ ਇਹਨੂੰ ਵੀ ਪਾਣੇ ਪੈਣੇ।
ਠੀਕ ਹੈ।
ਬਸ ਹੈਗਾ ਕਿ ਆਪਾਂ ਕਿਹੜੇ ਹਿਸਾਬ ਨਾਲ ਕੰਮ ਕਰਨ ਦੇ, ਕਿੱਦਾਂ ਸਿਸਟਮੈਟਿਕਲੀ ਕੰਮ ਕਰਨ ਦੇ, ਇਹ ਮਾਇਨੇ ਰੱਖਦਾ।
ਅੱਜ ਆਪਣੇ ਕੋਲ ਜਿਹੜੀਆਂ 8 ਗਾਵਾਂ ਮਿਲਕਿੰਗ ਤੇ ਹੈਗੀਆਂ ਤੇ ਸਾਰੀਆਂ 40 ਪਲੱਸ ਤਿਆਰ।
ਬਿਲਕੁਲ ਜੀ। ਦੇਖੋ, ਬਸ ਇੱਕ ਹੈਗੀ ਹੈ ਸੱਜਰ ਸੂਈ ਹੈ ਪਰਸੋਂ ਦੀ, 28-30 ਕਿਲੋ ਦੇ ਥੱਲੇ ਬੋਲੀ ਹੈਗੀ ਹੈ।
ਹਾਂਜੀ, ਉਹਦੇ ਤੇ ਚਲੋ ਹੈਗੀ ਤੇ ਉਹ ਵੀ 40 ਪਲੱਸ ਵਾਲੀ ਆ।
ਹਾਂਜੀ ਹਾਂਜੀ, ਹੈ।
ਬਾਕੀ ਜਿਹੜੀਆਂ ਪੀਕ ਤੇ ਚੱਲਣ ਦੀਆਂ ਸਾਰੀਆਂ 40 ਪਲੱਸ ਹੀ ਚੱਲਣ ਦੀਆਂ ਨੇ।
ਪੀਕ ਤੇ ਆਪਣੀ ਇਸ ਟਾਈਮ ਚੱਲਣ ਦੀ 48 ਕਿਲੋ ਦੁੱਧ ਤੇ, ਪਰ ਉਹ 52-53 ਕਿਲੋ ਦੁੱਧ ਤੇ ਜਾਊਗੀ, ਕਿਉਂਕਿ ਇੱਕ ਤਾਂ ਠੰਡ ਬੜੀ ਪਈ, ਹੁਣ ਮੌਸਮ ਖੁੱਲਣੇ ਸ਼ੁਰੂ ਹੋਏ ਆ, ਠੰਡ ਕਰਕੇ ਵੀ ਗਾਂ ਦਾ ਦੁੱਧ ਜਿਹੜਾ ਘਟ ਜਾਂਦਾ।
ਠੀਕ ਹੈ। ਠੀਕ ਹੈ। ਹਾਂਜੀ, ਠੀਕ ਹੈ।
ਤੇ ਕਈ ਗਾਵਾਂ ਜਿਹੜੀਆਂ ਹੁੰਦੀਆਂ 45 ਦਿਨ ਵੀ ਲੈ ਲੈਂਦੀ ਹੈ ਪੀਕ ਤੇ ਆਉਣ ਦੇ, ਤੇ ਕਈ 20-22 ਦਿਨਾਂ ਦੇ ਵਿੱਚ ਵੀ ਆ ਜਾਂਦੀਆਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਮਤਲਬ ਕਿ ਹੁਣ ਇਸ ਟਾਈਮ ਆਪਣੇ ਆਪਾਂ ਪੀਕ ਹੀ ਮੰਨ ਕੇ ਚੱਲਾਂਗੇ ਕਿ 40, 42, 48 ਤੇ 38 ਕਿਲੋ ਹਾਜ਼ਰ ਨਾਜ਼ਰ ਤਿਆਰ ਤਿਆਰ।
ਪੀਕ ਹੀ ਮੰਨ ਕੇ ਚੱਲੇ, ਤਿਆਰ ਹੈ ਜਿਹੜਾ ਜਿਹੜਾ ਦੋ ਟਾਈਮ ਚੋਕ ਲੈ।
ਆਪਾਂ ਚੋ ਕੇ ਵਿਖਾਵਾਂਗੇ ਹੁਣੇ।
ਚਲੋ ਫਿਰ ਚੋ ਕੇ ਫੇਰ ਹੀ ਗੱਲ ਕਰਦੇ ਆ।
ਹਾਂਜੀ,
ਲਿਆਈਏ ਫਿਰ ਕੋਈ ਗਾਂ ਜਿਹੜੀ ਖੋਲ ਕੇ ਆਪਾਂ। ਆ ਸਾਰੀਆਂ ਗਾਵਾਂ ਦੀ ਜਿਹੜੀ ਮਿਲਕਿੰਗ ਹੋਣ ਵੀ ਡਈ ਆ, ਸਾਰੀਆਂ ਦੀ ਤੇ ਚਲੋ ਆਪਾਂ ਨਹੀਂ ਕਰਾ ਸਕਦੇ।
ਬੜਾ ਹਰਪ੍ਰੀਤ ਵੀਰੇ, ਆਹ ਬੋਲਾ ਹੀ ਹੈ। ਆਪਾਂ ਜਿੰਨਾ ਉਹਦਾ ਕਿਹਾ, ਮਤਲਬ ਕਿ ਆਪਾਂ ਕੋਈ ਹਜੇ ਖੋਲਿਆ ਨਹੀਂ ਨਾ ਕੁਛ ਹੈ, ਤੇ ਮਤਲਬ ਕਿ ਆਪਾਂ ਇਹਦਾ 28 ਤੋਂ 30 ਕਿਲੋ ਦੁੱਧ ਬੋਲਿਆ ਬੋਲਾ, ਤੇ ਆਹ ਚੈੱਕ ਕਰ ਲਓ।
ਅੱਛਾ ਅੱਛਾ, ਆਹ ਵਾਲੀ ਦਾ ਠੀਕ ਹੈ। ਠੀਕ ਹੈ। ਹਾਂ, ਦੇਖ ਸਕਦੇ ਬੋਲਾ ਹੀ ਆ ਜਿਹੜਾ। ਕਿੰਨੇ ਲੀਟਰ ਦਾ can ਹੈਗਾ ਜੀ ਆਹ ਵਾਲਾ?
ਇਹ 27 ਕਿਲੋ ਦੁੱਧ ਦਾ ਕਹਿਣ ਜੇ।
ਤੇ ਆਹ ਦੇਖ ਸਕਦੇ ਅੱਧਾ ਕਰਤਾ ਇੱਕੋ ਟਾਈਮ ਦਾ ਇਹਨੇ।
ਹਾਂਜੀ, ਆ ਹਰਪ੍ਰੀਤ ਵੀਰੇ, ਇੱਥੇ ਤੱਕ ਆ ਜਾਂਦਾ ਲਗਭਗ 20 ਕਿਲੋ, ਤੇ ਇੱਥੇ ਕੰਡੇ ਤੱਕ ਆ ਜਾਂਦਾ 25 ਕਿਲੋ, ਤੇ ਹਜੇ ਇੱਥੇ ਹੈਗਾ ਜੀ ਦੁੱਧ।
ਠੀਕ ਹੈ। ਅੱਛਾ, ਠੀਕ ਆ।
ਤੇ ਆਪਾਂ ਮਤਲਬ ਕਿ 14 ਕਿਲੋ 15 ਕਿਲੋ ਮੰਨ ਕੇ ਚੱਲੀਏ ਇਸ ਟਾਈਮ।
ਜਿਹੜਾ ਹੁਣ ਹੈਗਾ ਵਾ ਜਿਹੜਾ ਬੋਲਾ ਹੀ ਆ ਇਹ ਜਿਹੜਾ ਹਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਆਪਾਂ ਖੜੀਏ ਫਿਰ।
ਆ ਵੇਖ ਲਓ, ਆ ਰੰਗ ਹੀ ਦੱਸ ਦਿੰਦਾ ਜੇ।
ਹਾਂ, ਦੇਖ ਸਕਦੇ ਬੋਲੇ ਦਾ ਰੰਗ ਹੀ ਜਿਹੜਾ ਬੋਲਾ ਹੀ ਆ ਜਿਹੜਾ ਪੀਲੇ ਰੰਗ ਦਾ ਪੂਰਾ।
ਚੱਲਿਆ ਕਰ।
ਕਰਾਈਏ ਫਿਰ ਨਾ ਖੋਲ ਕੇ ਖੜੀ ਆ ਆਪਾਂ ਉੱਥੇ।
ਹਾਂਜੀ ਬਿਲਕੁਲ ਜੀ। ਇਹ ਜੀ ਗਾਵਾਂ ਦੇ ਪਰਮਾਤਮਾ ਉਮਰਾਂ ਲੰਮੀਆਂ ਕਰਨ ਤੇ ਕੱਲੀ ਕੱਲੀ ਗਾਂ ਹੀ ਫਾਰਮ ਪੂਰਾ ਤਿਆਰ ਕਰ ਦਿੰਦੀ ਹੈ।
ਠੀਕ ਹੈ ਜੀ। ਇੱਕ ਵਾਰੀ ਥੋੜਾ ਜਿਹਾ ਉਧਰ ਨੂੰ ਘੁਮਾ ਕੇ ਲਿਆਈਏ। ਹਾਂ, ਇੱਕ ਵਾਰੀ ਆਪਾਂ ਥੋੜਾ ਤੋਰ ਕੇ ਦਿਖਾਈਏ।
ਹਾਂ ਮੇਰਾ ਦੇਖੋ, ਪੂਰੀ ਸ਼ੋਅ ਕੁਆਲਿਟੀ ਦੀ ਗਾਂ ਹੈ ਤੇ ਧੌਣ ਪਤਲੀ ਲੰਮੀ, ਕੰਨ ਛੋਟੇ ਛੋਟੇ, ਉੱਤੋਂ ਦੀ ਜਿਹੜੀ ਹੱਡੀ ਹੈ ਇੱਕਦਮ ਸਟ੍ਰੇਟ ਹੈਗੀ ਹੈ।
ਹਾਂ, ਪੂਰੀ ਜਿਹੜੀ ਆ। ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ।
ਮਤਲਬ ਕਿ ਆਹ ਪਹਿਚਾਣ ਹੁੰਦੀ ਹੈ ਗਾਂ ਦੀ ਦੁੱਧ ਵਾਲੀ ਜਿਹੜੀ ਆ। ਤਾਂ ਤੁਸੀਂ ਪੀਡੀਐਫ ਤੇ ਕਮਰੇ ਡੀਐਫ ਤੇ ਕਹਿੰਦੇ ਇਹੋ ਤਰ੍ਹਾਂ ਦੀ ਗਾਵਾਂ ਹੁੰਦੀ, ਹੋਰ ਕਿਹੜੀ ਗਾਵਾਂ ਹੁੰਦੀਆਂ?
ਠੀਕ ਹੈ ਜੀ।
ਐਸੇ ਗਾਵਾਂ ਨੂੰ ਮਤਲਬ ਕਿ ਤਿੰਨ ਟਾਈਮ ਦੀ ਚੁਆਈ ਕਰਕੇ ਤੇ ਫੀਡ ਵਾਲੇ ਵੱਖਰੀ ਫੀਡ ਪਾ ਕੇ ਤੇ ਇਹਨਾਂ ਨੂੰ 60 60 65 65 ਕਿਲੋ ਤੇ ਲੈ ਜਾਂਦੇ ਆ।
ਠੀਕ, ਠੀਕ ਹੈ ਜੀ, ਲਿਆਓ।
ਉਹ ਕੋਈ ਦੋ ਟਾਈਮ ਦੀ ਚੁਆਈ ਤੇ ਥੋੜੀ ਕੋਈ 60 60 ਕਿਲੋ ਦੁੱਧ ਦੇਣ ਡਿਆ।
ਇਹ ਜਿਹੜੀਆਂ ਵਾ ਇਹੀ ਗਾਵਾਂ ਜਿਹੜੀਆਂ ਕੰਪੀਟੀਸ਼ਨਾਂ 'ਚ ਹੁੰਦੀਆਂ ਵਾ। ਇਹਦੀ ਹੁਣ ਮਿਲਕਿੰਗ ਆਪਾਂ ਤੁਹਾਨੂੰ ਕਰਾ ਕੇ ਦਿਖਾਉਣੀ ਆ। ਵੇਖੋ ਹੁਣ ਕਿੰਨਾ ਦੁੱਧ ਕੱਢਦੀ ਆ ਇੱਕ ਟਾਈਮ ਦਾ।
7 ਵਜੇ ਦੀ ਚੁਆਈ ਹੋਈ ਆ ਹਰਪ੍ਰੀਤ ਵੀਰੇ, ਤੇ ਹੁਣ
ਸਵੇਰੇ 7 ਵਜੇ ਦੀ ਚਵਾਈ ਆ। ਹੁਣ ਟਾਈਮ ਦਿਖਾ ਦਈਏ ਇੱਕ ਵਾਰੀ ਆਪਾਂ ਕਿੰਨਾ ਵਾ, ਆਪਣੇ ਮੋਬਾਈਲ ਤੇ ਦਿਖਾ ਦਿਓ ਇੱਕ ਵਾਰੀ ਟਾਈਮ।
6:15 ਮਿੰਟ ਹੋਏ ਆ, 6:19 ਮਿੰਟ ਹੋਏ ਜੇ।
ਆਹ ਦੇਖ ਸਕਦੇ 6 ਵੱਜ ਗਏ ਤੇ 20 ਮਿੰਟ ਜਿਹੜੇ ਹੁਣ ਹੋ ਚੁੱਕੇ ਆ, ਤੇ ਹਲੇ ਕਿ ਸਵੇਰ ਦੇ ਟਾਈਮ ਨਾਲੋਂ ਪਹਿਲਾਂ ਹੀ ਚਵਾਈ ਹੋ ਚੱਲੀ ਆ ਇਹਦੀ
ਹਾਂਜੀ ਬਿਲਕੁਲ ਜੀ।
ਮਿਲਕਿੰਗ।
ਨਾਲੇ ਹਰਪ੍ਰੀਤ ਵੀਰ ਦੇਖੋ, ਚੁਆਇਆ ਸੂਈ ਗਾਵਾਂ ਦੇ ਵਿੱਚ ਕੋਈ ਝੂਠ ਨਹੀਂ ਹੁੰਦਾ, ਕਿਉਂਕਿ ਜਿੰਨੇ ਇੰਨੇ ਪੈਸੇ ਲਾਣੇ ਆ, 2 ਲੱਖ 2.5 ਲੱਖ ਰੁਪਏ ਜੋ ਵੀ ਲਾਊਗਾ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਕੇ ਜਾਊਗਾ।
ਹਾਂਜੀ ਹਾਂਜੀ, ਚਵਾਈ ਕਰਕੇ ਫੇਰ ਹੀ ਹਨਾ।
ਆਪਾਂ ਕੋਈ ਉੱਚੇ ਕੋਈ ਆਬਜੈਕਸ਼ਨ ਨਹੀਂ ਹੈਗਾ, ਭਾਵੇਂ ਚਾਰ ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਇੱਕ ਵਾਰੀ ਆਪਾਂ ਕੈਨ ਵੀ ਖਾਲੀ ਦਿਖਾ ਦੇਣਾ ਆਪਾਂ। ਚਲੋ ਜਦੋਂ ਹੁਣੇ ਆਪਾਂ ਲਾਵਾਂਗੇ ਨਾ ਉਦੋਂ ਚੰਗੀ।
ਹਲੋ
ਆਹ ਦੇਖ ਸਕਦੇ ਜੀ, ਬਿਲਕੁਲ ਖਾਲੀ ਕੈਨ ਹੈਗਾ ਜਿਹੜਾ, ਚਾਲੂ ਕਰ ਦਿੱਤੀ ਹੋਈ ਹੈ। ਤੇ ਕਿੰਨੇ ਲੀਟਰ ਦਾ can ਹੈਗਾ ਵੀਰ ਜੀ ਇਹ?
ਲਿਆ ਭਾਜੀ, ਆ 27 ਲੀਟਰ ਦਾ can ਜੇ।
27 ਲੀਟਰ the can ਹੈ ਜਿਹੜਾ। ਚਲੋ ਫਿਰ ਲਾਓ ਜੀ ਇੱਕ ਵਾਰੀ।
ਚੱਲ ਕੀ ਕਰਨ ਆ ਤਾਂ ਬੈਕ ਸਾਈਡ ਤੇ ਕਰ।
ਦੇਖੋ ਹੁਣ ਕਿੰਨਾ ਦੁੱਧ ਕੱਢਦੀ ਹੈ। ਮਿਲਕਿੰਗ ਇਹਦੀ ਆਪਾਂ ਸਾਰੀ ਤੁਹਾਨੂੰ ਲਾਈਵ ਦਿਖਾਉਣੀ।
ਉਹ ਭੋਸੜੀ ਦੇ ਗਾਂ ਤੈਨੂੰ ਕਿਹਾ ਕਿ 2 ਵਜੇ ਨਾ ਕਿਹਾ ਮੂੰਹ ਫਿਰਨ ਡਿਆ ਕਾਰ ਨੂੰ ਗਾਂ।
ਸੂਈਆਂ ਗਾਵਾਂ ਜਿਹੜੀਆਂ ਵਾ ਦੁੱਧ ਦੇ ਤਿਆਰ ਆ ਸਾਰੀਆਂ, 40 40 ਦੇ ਪਲੱਸ ਹੀ ਤਿਆਰ ਆ ਜਿਹੜੀਆਂ।
ਦੇਖੋ ਅਡਰ ਵੀ ਕੁਆਲਿਟੀ ਵਿਖਾਓ ਹਰਪ੍ਰੀਤ ਵੀਰ, ਐ ਪੂਰਾ ਨਿੰਬੂ ਵਾਂਗੂ ਨਿਚੜ ਜਾਣਾ ਜੇ, ਤੁਹਾਨੂੰ ਮਾਸਾ ਜਿਹਾ ਦਿਸੂਗਾ ਨਹੀਂ ਅਡਰ।
ਠੀਕ ਹੈ, ਠੀਕ ਹੈ ਜੀ।
ਇਹ ਪਹਿਚਾਣ ਹੁੰਦੀ ਦੁੱਧ ਦੀ। ਹੈ
ਮਿਲਕਿੰਗ ਜਿਹੜੀ ਇਹਦੀ ਸ਼ੁਰੂ ਹੋ ਚੁੱਕੀ।
ਆਹ ਤੋਂ ਸਪੀਡ ਵੇਖੋ ਦੁੱਧ ਦੀ।
ਆਹ ਦੇਖ ਸਕਦੇ ਜੀ।
ਗਿਣਤੀ ਦੇ 2:21 ਮਿੰਟ ਹੈ ਨਾ, ਔਰ 6:21 ਮਿੰਟ, 6:24 ਮਿੰਟ ਤੇ ਪੂਰੀ ਚੋ ਜਾਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੇਖ ਸਕਦੇ ਪੂਰੀਆਂ ਪੈਪਾਂ ਭਰ ਭਰ ਹੀ ਅੰਦਰ ਜਾਂਦੀਆਂ ਜਿਹੜੀਆਂ। ਮਿਲਕ ਵੇਨ ਐਵੇਂ ਨਹੀਂ ਇੰਨੀਆਂ ਵੱਡੀਆਂ ਵੱਡੀਆਂ ਲੱਗੀਆਂ ਹੁੰਦੀਆਂ, ਇੱਧਰ ਵੀ ਗਾੜੀ ਪੈਪਾਂ ਹੀ ਲਾਉਣੀਆਂ ਪੈਂਦੀਆਂ ਫਿਰ ਦੁੱਧ ਚੋਣ ਲਈ। ਪੂਰਾ ਖਾਲੀ ਕੈਨ ਆਪਾਂ ਤੁਹਾਨੂੰ ਵਿਖਾਇਆ ਵਾ। ਵੇਖੋ ਹੁਣ ਕਿੰਨਾ ਦੁੱਧ ਇਹ ਮਿਲਕਿੰਗ ਚੋਂਦੀ ਆ।
ਪੂਰੀ ਵੇਖਿਓ, ਜਿਹੜੀਆਂ ਇਹੋ ਜਿਹੀਆਂ ਵੀਡੀਓ ਹੁੰਦੀਆਂ ਇਹ ਜਾਣਕਾਰੀ ਵਾਸਤੇ ਹੁੰਦੀਆਂ, ਚੀਜ਼ਾਂ ਰੋਜ਼-ਰੋਜ਼ ਨਹੀਂ ਦਿਖਦੀਆਂ ਆਪਾਂ ਨੂੰ, ਕਦੀ ਕਦੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਵਾ। ਹਵਾਨਾ ਆਪਾਂ ਦੇਖ ਸਕਦੇ ਅੱਧਾ ਜਿਹੜਾ ਹੋ ਵੀ ਗਿਆ ਵਾ ਪੂਰਾ, ਪੂਰੀ ਸਪੀਡ 'ਚ ਜਿਹੜਾ ਦੁੱਧ ਜਾਣ ਡਿਆ ਵਾ ਇਹਦਾ।
ਹੈ ਮੈਂ ਤੇਰੇ ਹਵਾ ਭਰ ਜਾਂਦਾ ਫੀਡ ਕਰਦਾ ਕਰਦਾ ਫੀਡ।
ਆਹ ਦੇਖ ਸਕਦੇ ਹਵਾਨਾ ਪੂਰਾ ਨੁੱਚੜਨਾ ਜਿਹੜਾ ਸ਼ੁਰੂ ਹੋ ਗਿਆ ਵਾ ਇਹਦਾ। ਤੇ ਬਿਲਕੁਲ ਬਾਕੀ ਆਪਾਂ ਸ਼ਾਈਨ ਦੇਖ ਸਕਦੇ ਹਾਂ ਵੈੜ ਦੀ।
ਵੇਖ ਲਾ ਹਰਪ੍ਰੀਤ ਅਡਰ।
ਤੇ ਬਾਕੀ ਜਿਸ ਤਰ੍ਹਾਂ ਮਰਜ਼ੀ ਲਾਗੇ ਫਿਰੀ ਜਾਓ, ਕੋਈ ਗੱਲ ਨਹੀਂ, ਕੋਈ ਡਰ ਨਹੀਂ, ਬਾਤ ਨਹੀਂ।
ਹਰਪ੍ਰੀਤ ਵੀਰ, ਆਈਓ BFA ਦੇ ਮੇਲੇ ਦੇ ਪਹਿਲਾਂ ਇਹ ਗਾਂ ਦੀ ਵੀਡੀਓ ਪਾਈ ਹੁੰਦੀ ਨਾ, ਤੇ ਇਹਦਾ ਭਾਵੇਂ 5 ਲੱਖ ਮੰਗਦਾ ਤੇ 5 ਲੱਖ ਵੀ ਲੋਕਾਂ ਨੇ ਦੇਣ ਨੂੰ ਤਿਆਰ ਹੋ ਜਾਣਾ ਸੀਗਾ।
ਹਾਂਜੀ, ਠੀਕ ਆ,
ਹਾਂਜੀ, ਕਿਉਂਕਿ ਜਿਹੜੇ ਮੇਲਿਆਂ ਦੇ ਵਿੱਚ ਗਾਈਆਂ ਜਾਂਦੀਆਂ ਨਾਰਮਲੀ 55-60 ਲੀਟਰ ਵਾਲੀ ਹੁੰਦੀ ਹੈ, 50, 55, 60 ਲੀਟਰ ਵਾਲੀ, ਤੇ ਉਹਨਾਂ ਨੂੰ ਮਤਲਬ ਕਿ ਫੋਰਸ ਕਰ ਕਰਕੇ ਉਹਨਾਂ ਦੀ ਫੀਡਿੰਗ ਕਰਕੇ ਤੇ ਉਹਨਾਂ ਨੂੰ 70 ਲੀਟਰ ਦੇ ਉੱਤੇ ਪਹੁੰਚਾਇਆ ਜਾਂਦਾ।
ਠੀਕ ਆ, ਠੀਕ ਆ,
ਉਹ ਆਈਓ ਗਾਈਆਂ ਹੁੰਦੀਆਂ।
ਠੀਕ ਆ।
ਵੀ ਆਹ ਵੇਖੋ, ਇਹਨੇ ਬੱਚੇ ਕਿੰਨੇ ਸੋਹਣੇ ਦੇਣੇ, ਕਿੰਨੇ ਵਧੀਆ ਬੱਚੇ ਦੇ।
ਬੱਚੇ ਇਹ ਆ ਕਿ ਇਹ ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ,
ਬਿਲਕੁਲ, ਇਹ ਸੋਨੇ ਦੇਣ ਆਂਡਾ ਦੇਣ ਵਾਲੀ ਮੁਰਗੀ ਹੈ।
ਇਹ ਉਹੀ ਹੈਗੀ ਜੇ।
ਹਾਂਜੀ,
ਤੇ ਹਵਾਨਾ ਆਪਾਂ ਦੇਖ ਸਕਦੇ ਜੇ ਬਿਲਕੁਲ ਹੀ ਨੁੱਚੜ ਚੱਲਿਆ ਵਾ ਜਿਹੜਾ,
ਇਹ ਭਾਜੀ ਵੇਖੋ ਕਿੱਡੀ ਸ਼ਾਂਤ ਹੈ, ਕੋਈ ਹੈ ਇਹਨੂੰ ਮਾਸਾ ਜੇ ਕਿੰਨੇ ਬੰਦੇ ਆਪਾਂ ਗੱਲਾਂ ਬਾਤਾਂ ਕਰਨ, ਨਹੀਂ ਤੇ ਕਈ ਗਾਵਾਂ ਕੀ ਹੁੰਦੀ ਹੈ, ਚਾਰ ਚਾਰ ਪੰਜ ਪੰਜ ਬੰਦੇ ਖਲੋ ਜਾਂਦੇ, ਗੱਲਾਂ ਕਰਦੇ, ਸਟ੍ਰੈਸ 'ਚ ਆਉਂਦੀਆਂ, ਡਰ ਜਾਂਦੀਆਂ ਹੈਗੀਆਂ ਤੇ ਦੁੱਧ ਚੜਾ ਲੈਂਦੀਆਂ।
ਡਰ ਜਾਂਦੀਆਂ ਹੈਗੀਆਂ ਵਾ।
ਇਹਨੂੰ ਹੈ ਮਾਸਾ ਕੋਈ ਚੱਕਰ ਨਹੀਂ ਹੈ, ਮਤਲਬ ਕਿ ਇੰਨੀ ਵਧੀਆ ਗਾਂ ਹੈਗੀ ਹੈ।
ਠੀਕ ਹੈ ਜੀ।
ਆਪਾਂ ਕੋਈ ਗਲਤ ਮੁੱਲ ਨਹੀਂ ਮੰਗਿਆ, ਕੋਈ ਕੁਝ ਨਹੀਂ, ਇੰਨੀ ਮਤਲਬ ਕਿ ਇਹ ਵਿਚਾਰੀ ਹੈਗੀ ਇੰਨੇ ਜੋਗੀ। ਆ ਵੇਖ ਲਓ, 6:24 ਦੁੱਧ ਪੂਰਾ ਚੋਇਆ ਗਿਆ ਜੀ,
ਦੁੱਧ ਦੀ ਜਿਹੜੀ ਚਵਾਈ ਜਿਹੜੀ ਇਹਦੀ ਹੋ ਚੁੱਕੀ ਆ,
ਪੂਰੀ ਖਾਲੀ ਹੋ ਗਈ ਜੀ।
ਪੂਰੇ ਨੁੱਚੜ ਗਈ ਆ ਜਿਹੜੀ, 3 ਮਿੰਟ ਦੇ ਵਿੱਚ ਹੀ ਜਿਹੜੀ ਇਹਦੀ ਚਵਾਈ ਹੋ ਗਈ ਆ।
ਇਹਨੇ ਬਾਲਟੀ ਲਿਆ
ਦੇਖੋ ਹੁਣ ਕੈਨ ਕਿੰਨਾ ਕੁ ਭਰਿਆ ਹੋਊਗਾ, 27 ਲੀਟਰ ਦਾ can ਆ ਜਿਹੜਾ।
ਬਿਲਕੁਲ ਜਿਹੜੀ ਚਵਾਈ ਪੂਰੀ ਹੋਣੀ ਵਾਲੀ ਆ। ਹੁਣ ਐਂਡ ਤੇ ਜਿਹੜੇ ਡੋਕੇ ਡੁੱਕੇ ਜੇ ਉਹੀ ਆ ਬਸ। ਆਹ ਦੇਖ ਸਕਦੇ,
ਥੋੜੀ ਦੇਰ ਤੇ ਸੂਈ ਇਹ ਮਸ਼ੀਨ ਤੋਂ ਕਰਦਾ ਦੀ ਹੈਗੀ ਆ।
ਦਿਖਾਈਏ ਵੀਰ ਜੀ ਫਿਰ।
ਥੋੜੀ ਦੇਰ ਕੈਮਨ ਬਾਲਟੀ ਲਿਆ ਯਾਰ, ਬਾਲਟੀ ਲਿਆ ਦੂਜੀ ਕਿਤੇ।
ਆਹ ਦੇਖ ਸਕਦੇ ਕੈਨ ਇਹਨੇ ਤੇ ਵੀਰ ਜੀ ਭਾਰੀ ਦਿੱਤਾ ਜੇ ਪੂਰਾ ਹੀ।
ਆ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਪੂਰਾ ਫੁੱਲ ਕਰਤਾ ਜੇ।
ਕਿੰਨਾ ਕਿੰਨਾ ਹੋਊਗਾ ਇਹ ਚ ਦੁੱਧ?
ਇਹ ਲਗਭਗ ਹਰਪ੍ਰੀਤ ਵੀਰੇ 23-24 ਲੀਟਰ ਹੋਊਗਾ।
23-24 ਲੀਟਰ ਇੱਕ ਟਾਈਮ ਦਾ।
ਹਾਂ, ਇੱਕ ਟਾਈਮ ਦਾ, ਮਤਲਬ ਕਿ ਕਿਉਂਕਿ ਦਿਨ ਰਾਤ ਦਾ ਵੀ ਫਰਕ ਹੈਗਾ।
ਠੀਕ, ਹਾਂਜੀ, ਕੁਛ ਆਪਾਂ ਟਾਈਮ ਕੰਡੇ ਦੇ ਉੱਤੇ ਜਿਹੜਾ ਤੋਲਵਾ ਦੁੱਧ ਆ।
ਤੇ 48 ਲੀਟਰ ਕੰਡੇ ਦੇ ਉੱਤੇ ਹੈਗਾ। ਮੈਂ ਆਪਾਂ ਆ ਬਾਲਟੀ 7-7 ਲੀਟਰ ਦੀ ਬਾਲਟੀ ਆਪਾਂ ਤੁਹਾਨੂੰ ਬਾਲਟੀ 'ਚ ਪਵਾ ਕੇ ਦਿਖਾ ਲਿਆ ਯਾਰ।
ਠੀਕ ਹੈ, 7-7 ਲੀਟਰ ਦੀ ਜਿਹੜੀ ਇਹ ਬਾਲਟੀ ਆ। ਬਾਕੀ ਇਹਦੇ 'ਚ ਕਿਹੜੇ ਕਿੰਨੀ ਝੱਗ ਹੋਣੀ ਆ। ਇੱਕ ਮਿੰਟ ਵੀਰ ਜੀ, ਸਾਈਡ ਤੇ ਹੋ।
ਤੂੰ ਦਵਾਈ ਲਾ ਦੇ ਥਣਾ ਦੇ, ਚੋਤੀ ਆ, ਡੋਕੇ ਲੈ ਲੈ। ਨਹੀਂ ਲੈਣੀ।
ਹਾਂ, ਬਿਲਕੁਲ ਝੱਗ ਨਹੀਂ ਹੈਗੀ ਜਿਹੜੀ। ਆਹ ਦੇਖ ਸਕਦੇ ਪੂਰਾ
ਮਸ਼ੀਨ ਦੇ ਵਿੱਚ ਹਰਪ੍ਰੀਤ ਵੀਰ ਝੱਗ ਆਣੀ ਨਹੀਂ। ਆ ਪਲਟ ਤੇ ਚੋਣ ਦੀ ਬਾਲਟੀ ਦਵਾ ਦਵਾ ਕਰ, ਥੋੜੇ ਵੀਡੀਓ ਲੰਮੀ ਹੋ ਜਾਣੀ ਹੈ। ਆ ਹੁਣ ਕੈਨ ਦੇ ਵਿੱਚ ਹਰਪ੍ਰੀਤ ਵੀਰ ਆ ਵੇਖ ਲਾ,
ਹੱਲੇ ਵੀ ਵਿੱਚ ਦੁੱਧ ਹੈਗਾ ਵਾ। ਠੀਕ ਹੈ ਜੀ।
22 ਲੀਟਰ ਦੁੱਧ ਹੋਇਆ ਜੀ।
ਤੇ ਬਾਕੀ ਇਹ ਹੈ ਕਿ ਹੁਣ ਸਵੇਰ ਦੇ ਟਾਈਮ ਨਾਲੋਂ ਕੁਛ ਮਿਲਕਿੰਗ ਵੀ ਪਹਿਲਾਂ ਹੋ ਗਈ ਆ।
ਮਿਲਕਿੰਗ
ਸਵੇਰੇ 7 ਵਜੇ ਹੋਈ, ਹੁਣ 6:30 ਦੇ ਲਾਗੇ ਬੰਨੇ ਹੋਈ ਆ ਜਿਹੜੀ।
ਹਰਪ੍ਰੀਤ ਵੀਰ ਵੇਖੋ, ਜਿਹੜੀ ਗਾਂ ਮਤਲਬ ਕਿ 50 ਲੀਟਰ 48 ਲੀਟਰ ਤੇ ਚੱਲਦੀ ਹੈ ਨਾ, ਤੇ ਘੰਟੇ ਘੰਟੇ ਦਾ ਵੀ ਬੜਾ ਫਰਕ ਪੈ ਜਾਂਦਾ, 2-2 3-3 ਲੀਟਰ ਦਾ ਫਰਕ ਪੈ ਜਾਂਦਾ।
ਹਾਂਜੀ, ਠੀਕ ਹੈ,
ਤੇ ਦੂਜੀ ਗੱਲ ਇਹ ਹੈਗੀ ਹੈ ਕਿ ਤੁਹਾਨੂੰ ਵੀਡੀਓ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਕਿ ਆਪਾਂ ਪਹਿਲੇ ਗੋਲਡ ਦੀ ਵੀਡੀਓ ਆਪਣਾ ਫੀਡ ਪਾਈ ਦੀ ਸੀਗੀ, ਤੇ ਕੱਲ੍ਹ ਦੇ ਸਾਡੇ ਉਹਨਾਂ ਨੇ ਆ ਕੇ ਤੇ ਚੇਂਜ ਕੀਤੀ ਹੈ ਸਾਰੀ ਫੀਡ, ਮਤਲਬ ਕਿ ਬਰਾਊਨ ਤੇ ਟੋਪ ਅਸੀਂ ਚੇਂਜ ਕੀਤੀ ਹੈਗੀ ਹੈ।
ਠੀਕ ਹੈ,
ਤੇ ਮਤਲਬ ਕਿ ਜਦੋਂ ਤੱਕ ਕੋਈ ਵੀਰ ਭਰਾ ਤੁਹਾਡੀ ਵੀਡੀਓ ਵੇਖ ਕੇ ਇੱਕ ਦੋ ਦਿਨਾਂ ਤੱਕ ਆਏਗਾ ਤਾਂ ਮੈਂ 52 ਤੱਕ ਪਾਰ ਕਰਾ ਦਾਂਗਾ ਮੈਂ।
ਠੀਕ ਹੈ ਜੀ। ਅੱਛਾ, ਤੇ ਇਹਦਾ ਕੀ ਰੱਖਣਾ ਆਪਾਂ ਮੁੱਲ?
ਮੁੱਲ ਹਰਪ੍ਰੀਤ ਵੀਰ ਪਹਿਲਾਂ ਹੀ ਕਹਿ ਤਾ, ਆਪਾਂ 2.5 ਲੱਖ ਤੋਂ ਘੱਟ ਨਹੀਂ ਦੇਵਾਂਗੇ।
ਅੱਛਾ, ਇਹਦਾ 2.5 ਲੱਖ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ 48 ਲੀਟਰ ਚੋ ਕੇ ਲੈ ਜਾਏ, ਹੁਣ ਪਲੱਸ ਹੀ ਜਾਊਗੀ, ਘੱਟ ਨਹੀਂ ਹੁੰਦੀ ਇਹਦੇ।
ਹਾਂ, 2.5 ਲੱਖ ਘੱਟ ਨਹੀਂ ਜਾਊਗੀ ਜਦੋਂ ਤੱਕ ਕੋਈ ਵੀਰ ਭਰਾ ਹੋਊਗਾ, ਕਿਉਂਕਿ ਜਦੋਂ ਕੋਈ ਫੀਡ ਆਪਾਂ ਚੇਂਜ ਵੀ ਕਰੀਦੀ ਹੈ ਨਾ, ਉਹਦੇ ਨਾਲ ਘਟਦਾ ਹੈ।
ਹਾਂਜੀ, ਠੀਕ ਹੈ ਜੀ,
ਤੇ ਆਪਾਂ ਨੂੰ ਤਾਂ ਪਤਾ ਸਾਡੇ ਹੱਥਾਂ ਦੀ ਚੀਜ਼ ਹੈਗੀ ਹੈ, ਕਿੰਨਾ ਦੁੱਧ ਕਰਨ ਦੀ ਹੈ, ਕੀ ਹੈ ਕੀ ਨਹੀਂ।
ਠੀਕ ਹੈ।
ਦੇਖੋ ਹੈ ਕੋਈ ਮਾਸਾ ਜਿਹਾ ਚੱਡਾ ਹੈ, ਨਿਚੋੜਤਾ ਚੱਡਾ ਪੂਰਾ।
ਹਾਂ, ਦੇਖ ਸਕਦੇ ਪੂਰੀ ਨੁੱਚੜ ਗਈ ਆ। ਤੇ ਹਾਂਜੀ ਵੀਰ ਜੀ, ਫਿਰ ਹੁਣ ਕਹਿਣਾ ਕੁਛ?
ਹਾਂਜੀ, ਬਸ ਜਿਹੜੀ ਮਰਜ਼ੀ ਆ ਕੇ ਕੋਈ ਵੀਰ ਭਰਾ ਚੋ ਲਵੇ, ਤੇ ਜੇ ਤੇ ਸਾਰੀਆਂ ਚੋਣ ਲੱਗ ਗਏ ਤੇ ਫਿਰ ਵੀਡੀਓ ਬੜੀ ਲੰਮੀ ਹੋ ਜਾਣੀ ਹੈ।
ਠੀਕ ਆ। ਵੀਡੀਓ ਬੜੀ ਲੰਮੀ ਹੋ ਜਾਣੀ ਆ।
ਤੁਸੀਂ ਵੀ ਦੂਰ ਜਾਣਾ ਤੇ ਸਾਡੇ ਵੱਲੋਂ ਜਿਹੜੀ ਮਰਜ਼ੀ ਚੋ ਤੇ ਆਪਾਂ।
ਆਪਾਂ ਹੁਣ ਦਿਖਾਤਾ, ਮਤਲਬ ਕਿ ਇੱਕ ਟਾਈਮ ਦਾ ਜਿਹੜਾ ਗਾਂ ਦੇ ਕੋਲ ਇੰਨਾ ਦੁੱਧ ਤਿਆਰ ਹੈਗਾ ਵਾ, ਬਾਕੀ ਸਾਰੀਆਂ ਸੂਈਆਂ ਸਾਰੀਆਂ ਕੋਲ 40 ਤੋਂ ਪਲੱਸ ਦੁੱਧ ਮੌਕੇ ਤੇ ਤਿਆਰ ਆ, ਹਨਾ?
ਮੌਕੇ ਤੇ ਤਿਆਰ ਹੈਗਾ।
ਜਿਹੜਾ ਮਰਜ਼ੀ ਕੋਈ ਆਣ ਕੇ ਚਵਾਈ ਕਰ ਸਕਦਾ ਹੈ,
ਦੋ ਟਾਈਮ ਚਾਰ ਟਾਈਮ ਚੋ ਕੇ ਜਿੰਨੇ ਪੈਸੇ ਲਾਣੇ ਹਰਪ੍ਰੀਤ ਵੀਰ ਉਹ ਤੇ ਆਪਣੀ ਤਸੱਲੀ ਕਰਕੇ ਹੀ ਲੈ ਕੇ ਜਾਊਗਾ।
ਤਸੱਲੀ ਕਰਕੇ ਖੜੇ, ਹਨਾ?
ਠੀਕ ਹੈ, ਕਿਉਂਕਿ ਵੇਖੋ ਆਪਾਂ ਤੇ ਕਹਿੰਦੇ ਆ ਕਿ ਆਹ ਕੱਚਾ ਧਨ ਹੈ ਕਿ ਬਾਅਦ ਚ, ਕਿਉਂਕਿ ਆਪਾਂ ਤੇ ਇੱਥੇ ਹੀ ਗੱਲ ਕਰ ਸਕਦੇ ਆ, ਮੁੜ ਕੇ ਉਹਨਾਂ ਦੇ ਘਰ ਦਾ ਕੋਈ ਨਹੀਂ ਆਪਾਂ ਜਵਾਬਦਾਰ ਹੁੰਦੇ ਕਿ ਕੌਣ, ਕਿਉਂਕਿ ਇਹਨੇ ਸੇਵਾ ਮੰਗਣੀ, ਹੁਣ ਕੋਈ ਕਰੇ ਨਾ ਕਰੇ ਤੇ ਉਹ ਆਪਾਂ ਨਹੀਂ ਨਾ ਕਹਿ ਸਕਦੇ।
ਹੁਣ ਜਿਸ ਤਰ੍ਹਾਂ ਹੁਣ ਆ ਵੀ ਗਾਂ ਦੀ ਮਿਲਕਿੰਗ ਹੋਣ ਲੱਗੀ ਆ। ਹਾਂਜੀ ਹਾਂਜੀ ਹਾਂਜੀ,
ਤੇ ਇਸ ਕਰਕੇ ਤੇ ਮੇਰੇ ਇੱਥੇ ਰਹਿਣ ਦੀ ਸੁਵਿਧਾ ਹੈ, ਖਾਣ ਪੀਣ ਦਾ ਸਭ ਕੁਝ ਪ੍ਰਬੰਧ ਹੈਗਾ।
ਠੀਕ ਹੈ ਜੀ, ਠੀਕ ਹੈ,
ਤੇ ਆਪਣਾ ਇੱਥੇ ਰੋਟੀ ਪਾਣੀ ਛਕੇ ਤੇ ਮਤਲਬ ਰਵੇ ਇੱਥੇ ਆਰਾਮ ਨਾਲ, ਦੋ ਟਾਈਮ ਚਾਰ ਟਾਈਮ ਆਪਣੀ ਮਿਲਕਿੰਗ ਕਰਵਾ ਕੇ ਜਾਵੇ।
ਠੀਕ ਹੈ।
ਜੇ ਕੋਈ ਵੀਰ ਭਰਾ ਦੂਰੋਂ ਆਉਂਦਾ, ਜਿੱਦਾਂ ਮਰਜ਼ੀ ਹੈ,
ਹੁਣ ਆਪਾਂ ਚਲੋ ਸਾਰੀਆਂ ਦੀ ਮਿਲਕਿੰਗ ਨਹੀਂ ਕਰਵਾ ਸਕਦੇ ਨਾ, ਬਾਕੀ ਜੇ ਇਹਨੂੰ ਆਪਾਂ ਪ੍ਰੋਪਰ ਸਾਰੀਆਂ ਦੀ ਵੀਡੀਓ ਪਾਈ ਆ, ਕੋਈ ਵੀਡੀਓ ਵੇਖੇ ਤੇ ਆਪਣੀ ਜਿਹੜੀ ਆ ਵੇਖ ਕੇ ਤਸੱਲੀ ਕਰਕੇ ਖੜੇ ਹੈ।
ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਬਾਕੀ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਨੂੰ।
ਠੀਕ ਹੈ ਜੀ।